ਅੰਮ੍ਰਿਤਸਰ ਦੇ ਭਗਤਾਂ ਵਾਲੇ ਨਜ਼ਦੀਕ ਰਾਧਾ ਕ੍ਰਿਸ਼ਨ ਕਲੋਨੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਡੇਅਰੀ ਦੀ ਛੱਤ ਡਿੱਗ ਗਈ ਹੈ। ਸੋ ਭਾਰੀ ਬਰਸਾਤ ਦੇ ਕਾਰਨ ਇਸ ਡੇਅਰੀ ਦੀ ਛੱਤ ਡਿੱਗੀ ਹੈ। ਸੋ ਮਾਲਕ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਵੇਰੇ 5:30 ਵਜੇ ਦੇ ਕਰੀਬ ਜਦੋਂ ਡੇਅਰੀ ਮਾਲਕ ਆਪਣੇ ਕਾਰੋਬਾਰ ਦੇ ਲਈ ਇੱਥੇ ਪਹੁੰਚਿਆ ਤਾਂ ਦੇਖਿਆ ਕਿ ਇਹ ਛੱਤ ਡਿੱਗ ਗਈ ਅਤੇ ਇਸ ਮੌਕੇ ਤੇ ਇਸ ਦੇ ਹੇਠਾਂ ਤਕਰੀਬਨ 40 ਤੋਂ 50 ਜੋ ਪਸ਼ੂ ਡੰਗਰ ਬੰਨੇ ਹੋਏ ਸਨ, ਉਹਨਾਂ ਨੂੰ ਮੌਕੇ ਤੇ ਇਲਾਕਾ ਨਿਵਾਸੀਆਂ, ਮੁਹੱਲੇ ਨਿਵਾਸੀਆਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ। ਸੋ ਫਿਲਹਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਿਵੇਂ ਕਿ ਮਾਲੀ ਨੁਕਸਾਨ ਕਾਫੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਡੇਅਰੀ ਮਾਲਕ ਦੀ, ਜੋ ਆਪਣੀ ਕਰਜ਼ਾ ਚੁੱਕ ਕੇ ਆਪਣੀ ਮਿਹਨਤ ਦੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਸੋ ਉਸ ਦੀ ਸਾਰੀ ਕੀਤੀ ਹੋਈ ਮਿਹਨਤ ਬਰਸਾਤ ਦੇ ਕਾਰਨ ਖਰਾਬ ਹੋ ਗਈ। ਸੋ ਇਹ ਡੇਅਰੀ ਦੀ ਜੋ ਛੱਤ ਸੀ, ਜਿਸ ਦੇ ਹੇਠਾਂ 40 ਤੋਂ 50 ਡੰਗਰ ਹਮੇਸ਼ਾ ਬੰਨੇ ਰਹਿੰਦੇ ਸਨ, ਸੋ ਉਹ ਛੱਤ ਸਵੇਰੇ 5:30 ਵਜੇ ਡਿੱਗ ਗਈ। ਸੋ ਕਿਤੇ ਨਾ ਕਿਤੇ ਲੋਕਾਂ ਦਾ ਹੜ੍ਹਾਂ ਕਰਕੇ, ਬਰਸਾਤਾਂ ਕਰਕੇ ਜਿੱਥੇ ਕਾਫੀ ਨੁਕਸਾਨ ਹੋਇਆ, ਸੋ ਪਰਿਵਾਰ ਕਾਫੀ ਦੁਖਦ ਹਾਲਾਤਾਂ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਕਿ ਮੁਸ਼ਕਲ ਨਾਲ ਹੀ ਜਿਹੜੇ ਕਿ ਪਸ਼ੂਆਂ ਦੀ ਜਾਨ ਬਚਾਈ ਗਈ। ਸੋ ਇਸ ਮੌਕੇ ਤੇ ਮਾਲਕ ਪ੍ਰਗਟ ਸਿੰਘ ਵੱਲੋਂ ਪ੍ਰਸ਼ਾਸਨ ਤੋਂ ਔਰ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ। ਸੋ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਪਹਿਲਾਂ ਹੀ ਉਸ ਦੇ ਵੱਲੋਂ ਕਰਜ਼ਾ ਚੁੱਕ ਕੇ ਆਪਣਾ ਕਾਰੋਬਾਰ ਤੋਰਿਆ ਗਿਆ
ਜੀ, ਕੀ ਨਾਮ ਹੈ?
ਪ੍ਰਗਟ ਸਿੰਘ।
ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ
ਕਿਹੜਾ ਏਰੀਆ?
ਇਹ ਭਗਤਾਂ ਵਾਲਾ ਰਾਧਾ ਕਲੋਨੀ।
ਮੌਕੇ ਤੇ ਮਾਲਕ ਦਾ।
ਹਾਂਜੀ, ਇਹ ਕੀ ਗੱਲਬਾਤ ਕੀ ਹੋਈ ਜਿਹੜਾ ਇਹ ਸਾਰਾ ਜਿਹੜਾ ਢਾਂਚਾ ਜਿਹੜਾ ਗਿਰਿਆ, ਜਿਹੜਾ ਤੁਸੀਂ ਇੱਥੇ ਕਾਰੋਬਾਰ ਕੀ ਕਰਦੇ ਸੀ?
ਇੱਥੇ ਮੇਰਾ ਡੇਅਰੀ ਦਾ ਕੰਮ ਸੀ ਤੇ ਡੰਗਰ ਹੀ 40 50 ਥੱਲੇ।
ਜੀ। ਜੀ।
ਤੇ ਉਹ ਡੰਗਰ ਤੇ ਚਲੋ ਜਦੋਂ ਡਿੱਗਾ ਵਾ ਬਚਾ ਲਏ ਆ।
ਕਿੰਨੇ ਦਾ ਟਾਈਮ ਸੀ ਕਦੋਂ?
ਇਹ ਸਵੇਰੇ 5:30 ਵਜੇ ਦਾ ਟਾਈਮ ਸੀ।
ਉਸ ਸਮੇਂ ਤੁਸੀਂ ਕਿੱਥੇ ਸੀ?
ਮੈਂ ਉਦੋਂ ਇੱਥੇ ਹੀ ਹਾਂ, ਮੈਂ ਲੇਬਰ ਵੀ ਨਾਲ ਹੈਗੀ ਸੀ। ਤੇ ਡੰਗਰ ਥੱਲਿਓਂ ਬਚਾ ਲਏ ਆ ਤੇ ਚੋਟਾਂ ਚਾਟਾਂ ਲੱਗੀਆਂ ਡੰਗਰਾਂ ਦੇ ਵੀ, ਪਰ ਡੰਗਰ ਸਾਰੇ ਕੱਢ ਲਏ ਥੱਲਿਓਂ ਤੇ ਜਿਹੜੀ ਬਿਲਡਿੰਗ ਉਹ ਸਾਰੀ ਡਿੱਗ ਪਈ ਆ।
ਕਿੰਨਾ ਸਮਾਂ ਪੁਰਾਣਾ ਇਹ ਬਿਲਡਿੰਗ ਬਣੀ ਹੋਈ ਹੈ?
ਇਹ ਕੋਈ ਜ਼ਿਆਦਾ ਨਹੀਂ, ਕੋਈ 10 12 ਸਾਲ ਹੀ ਪਹਿਲਾਂ ਪੁਰਾਣਾ।
ਕੀ ਲੱਗਦਾ ਕਿ ਜਿੱਥੇ ਕਿ ਹੜ੍ਹਾਂ ਕਰਕੇ ਹੋਰਾਂ ਲੋਕਾਂ ਦੇ ਮਕਾਨ ਪਿੱਛੇ ਜਿਹੇ ਮਕਾਨ ਡਿੱਗੇ ਨੇ, ਤੁਹਾਡਾ ਵੀ ਬਰਸਾਤ ਕਰਕੇ ਹੀ ਹੈ?
ਹਾਂ, ਮੇਰਾ ਵੀ ਬਰਸਾਤ ਕਰਕੇ ਡਿੱਗਾ ਵਾ, ਜਿੱਥੇ ਲੋਕਾਂ ਦਾ ਇੰਨਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਮੇਰਾ ਵੀ ਹੜ੍ਹਾਂ ਕਰਕੇ, ਇਹ ਜ਼ਿਆਦਾ ਮੀਂਹ ਪੈਣ ਕਰਕੇ ਮੇਰਾ ਨੁਕਸਾਨ ਇਹ ਜ਼ਿਆਦਾ ਹੋਇਆ।
ਕੋਈ ਮੁਰੰਮਤ ਤਾਂ ਨਹੀਂ ਹੋਣ ਵਾਲੀ ਸੀ?
ਨਾ ਨਾ, ਕੋਈ ਮੁਰੰਮਤ ਨਹੀਂ ਹੋਣ ਵਾਲੀ, ਇਹਦਾ ਨਵਾਂ ਬਣਿਆ ਇਹ ਥੋੜ੍ਹਾ ਚਿਰ ਹੀ ਹੋਇਆ ਬਣੇ ਨੂੰ। ਤੇ
ਕੀ ਲੱਗਦਾ ਕਿ ਜਾਨੀ ਨੁਕਸਾਨ ਵੀ ਹੋ ਸਕਦਾ ਜੀ ਅਗਰ ਲੇਬਰ ਥੱਲੇ ਕੰਮ?
ਹਾਂ, ਜੇ ਅੱਜ ਸਵੇਰੇ ਜਾਨੀ ਨੁਕਸਾਨ ਹੀ ਹੋ ਸਕਦਾ ਸੀ, ਜੇ ਅਸੀਂ ਪਹਿਲਾਂ ਆਉਂਦੇ ਫਿਰ ਥੱਲੇ ਅਸੀਂ ਵੀ ਆ ਸਕਦੇ ਹਾਂ, ਪਰ ਜਾਨੀ ਨੁਕਸਾਨ ਨਹੀਂ ਕੋਈ ਹੋਇਆ ਤੇ ਮਾਲ ਡੰਗਰ ਦਾ ਜਿਹੜਾ ਨੁਕਸਾਨ ਹੋਇਆ ਵਾ, ਉਹ ਚੋਟਾਂ ਚਾਟਾਂ ਲੱਗੀਆਂ ਡੰਗਰਾਂ ਨੂੰ, ਪਰ ਡੰਗਰ ਸਹੀ ਸਲਾਮਤ ਬਾਹਰ ਨਿਕਲ ਆਏ ਸਾਰੇ।
ਕੀ ਲੱਗਦਾ ਹੈ ਗਰੀਬ ਬੰਦੇ ਲਈ ਅੱਜ ਕੱਲ੍ਹ ਦਾ ਕਾਰੋਬਾਰ ਕਰਨਾ ਇੰਨਾ ਔਖਾ ਹੋਇਆ ਔਰ ਇਸ ਸਮੇਂ ਦੇ ਵਿੱਚ ਇਸ ਤਰ੍ਹਾਂ ਬਿਲਡਿੰਗ ਡਿੱਗ ਜਾਣੀ ਤੇ ਹੁਣ ਕਿੱਥੇ ਬਹਿ ਬਹਿ ਕੇ ਤੁਸੀਂ ਮੱਝਾਂ ਦਾ ਕੰਮ ਕਰੋਗੇ ਜਾਂ ਡੰਗਰਾਂ ਦਾ?
ਹਾਂ, ਮੇਰਾ ਇਹ ਵੀ ਮੈਂ ਹੁਣ ਦੂਜੀ ਜਗ੍ਹਾ ਤੇ ਸ਼ਿਫਟ ਕੀਤੇ ਆ ਡੰਗਰ ਕਿਸੇ ਦੀ ਜਗ੍ਹਾ ਤੇ, ਤੇ ਜੋ ਵੀ ਮੇਰਾ ਨੁਕਸਾਨ ਹੋਇਆ ਮੈਂ ਸਰਕਾਰ ਕੋਲ ਚਾਹੁੰਦਾ ਵੀ ਮੇਰਾ ਵੀ ਮੁਆਵਜ਼ਾ ਮੈਨੂੰ ਦਿੱਤਾ ਜਾਵੇ।
ਸੋ ਹੁਣ ਕਾਰੋਬਾਰ ਦਾ ਕੋਈ ਸਾਧਨ ਹੋਰ ਨਹੀਂ ਹੈਗਾ?
ਨਹੀਂ, ਹੋਰ ਨਹੀਂ ਸਾਧਨ ਕੋਈ ਵੀ ਆ। ਮੇਰਾ ਸਿਰਫ ਡੇਅਰੀ ਦਾ ਕੰਮ ਹੈ, ਹੋਰ ਕੋਈ ਕੰਮ ਨਹੀਂ ਮੇਰਾ। ਸਿਰਫ ਮੱਝਾਂ ਮੱਝਾਂ ਹੀ ਰੱਖੀਆਂ।
ਕਾਫੀ ਲੋਕ ਗਰੀਬਾਂ ਦੇ ਲੋਕਾਂ ਦੇ ਜਿਹੜੇ ਨੁਕਸਾਨ ਹੋਏ ਨੇ, ਤੁਸੀਂ ਪ੍ਰਸ਼ਾਸਨ ਅੱਗੇ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਅੱਗੇ ਵੀ ਇਹੋ ਅਪੀਲ ਕਰਨਾ ਚਾਹੁੰਦਾ ਵੀ ਮੇਰਾ ਜਿਸ ਤਰ੍ਹਾਂ ਦੀ ਬਿਲਡਿੰਗ ਹੈਗੀ, ਮੈਨੂੰ ਉਹਦੇ ਵਾਸਤੇ ਕੋਈ ਖਰਚਾ ਦਿੱਤਾ ਜਾਵੇ ਤੇ ਮੈਂ ਇਹਦੀ ਮੁਰੰਮਤ ਕਰਾ ਕੇ ਇਹਨੂੰ ਸਹੀ ਕਰਾਂ।
ਕਰਜ਼ਾ ਚੁੱਕ ਕੇ ਸਾਰਾ ਕੰਮ ਤੋਰਿਆ?
ਮੈਂ ਕਰਜ਼ਾ ਚੁੱਕ ਕੇ, ਅੱਗੇ ਵੀ ਕਰਜ਼ਾ ਚੁੱਕ ਕੇ ਕੀਤਾ ਸੀ ਤੇ ਹੁਣ ਵੀ ਮੈਂ ਸਰਕਾਰ ਕੋਲ ਇਹੋ ਮੰਗ ਰੱਖਦਾ ਵੀ ਮੇਰਾ ਕੋਈ ਨਾ ਕੋਈ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਮੈਂ ਆਪਣਾ ਇਹਨੂੰ ਰਿਪੇਅਰ ਕਰਕੇ ਤੇ ਇਹਨੂੰ ਸਹੀ ਕਰਾ ਲਾਂ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ? ਤੁਸੀਂ ਕਿਸੇ ਨੂੰ ਸੂਚਿਤ ਕੀਤਾ ਇੱਥੇ?
ਨਹੀਂ, ਮੇਰੇ ਕੋਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ। ਮਹੱਲੇ ਵਾਲੇ ਆਏ ਆ, ਮਹੱਲੇ ਵਾਲਿਆਂ ਸਾਰੇ ਸਿਰੇ ਕੀਤਾ ਵਾ ਤੇ ਹੁਣ ਵੀ ਆ ਬੰਦੇ ਲੱਗੇ ਆ ਵਿੱਚ ਤੇ ਉਹ ਬਸ।
ਮਹੱਲੇ ਵਾਲੇ ਹੀ ਸਾਥ ਦੇ ਰਹੇ?
ਮਹੱਲੇ ਵਾਲੇ ਸਾਥ ਦੇ ਰਹੇ ਸੀ।
ਨਰਵੈਲ ਸਿੰਘ ਜੀ।
ਕਿੱਥੇ ਦਾ ਏਰੀਆ ਇਹ, ਕਿੱਥੇ ਰਹਿੰਦੇ ਹੋ?
ਇਹ ਭਗਤਾਂ ਵਾਲਾ ਰਾਧਾ ਕ੍ਰਿਸ਼ਨ ਕਲੋਨੀ।
ਕੀ ਗੱਲਬਾਤ ਕੀ ਹੋਈ ਹੈ ਇਸ ਜਿਹੜਾ ਇਹ ਡੇਅਰੀ ਦਾ ਕੰਮ ਕਰਦੇ ਨੇ ਪ੍ਰਗਟ ਸਿੰਘ ਇੱਥੇ, ਔਰ ਤੁਸੀਂ ਤੁਹਾਡਾ ਨਾਲ ਤੁਸੀਂ ਗੁਆਂਢ 'ਚ ਹੀ ਰਹਿੰਦੇ ਹੋ, ਕਿ ਜਦੋਂ ਇਹ ਹਾਦਸਾ ਹੋਇਆ ਤੁਸੀਂ ਉਸ ਸਮੇਂ ਫਿਰ ਆ ਕੇ ਵੇਖਿਆ, ਕੀ ਵੇਖਿਆ?
ਹਾਂਜੀ, ਮੇਰਾ ਸਾਹਮਣੇ ਘਰ ਹੈ ਜੀ ਤੇ 5:30 ਵਜੇ ਦੇ ਕਰੀਬ ਹੋਇਆ ਜੀ।
ਫਿਰ ਜਦੋਂ ਤੁਸੀਂ ਵੇਖਦੇ ਹੋ ਤਾਂ ਕੀ ਵੇਖਦੇ ਹੋ ਸਾਹਮਣੇ ਕਿ ਉਹ ਡੰਗਰ ਮਾਲ?
ਸਾਰਾ ਇੱਕਦਮ ਡਿੱਗ ਪਿਆ ਹੈ।
ਤੇ ਫਿਰ ਇਹਨਾਂ ਨੇ ਫਟਾਫਟ ਆਪਣੇ ਡੰਗਰ ਮਾਲ ਬਾਹਰ ਕੱਢੇ।
ਹਾਂਜੀ, ਡੰਗਰ ਬਚਾ ਲਏ ਡੰਗਰ। ਕੋਈ ਮਾੜੀ ਮੋੜ ਸੱਟਾਂ ਹੈਗੀਆਂ।
ਕੀ ਲੱਗਦਾ ਹੈ, ਗਰੀਬ ਬੰਦੇ ਲਈ ਅੱਜ ਕੱਲ੍ਹ ਕਾਰੋਬਾਰ ਕਰਨਾ ਔਖਾ ਔਰ ਇਸ ਤਰ੍ਹਾਂ।
ਬੜਾ ਔਖਾ ਜੀ।
ਸੋ ਇਹ ਬਰਸਾਤ ਕਰਕੇ ਹੋਇਆ ਸਾਰਾ?
ਹਾਂਜੀ, ਬਰਸਾਤ ਕਰਕੇ।
ਸੋ ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ?
ਮਦਦ ਕੀਤੀ ਜਾਵੇ ਪ੍ਰਸ਼ਾਸਨ ਕਰਦੇ, ਇਹੋ ਬੇਨਤੀ ਹੈ।